ਹਾਂਜੀ ਹਾਂਜੀ ਭਾਜੀ, ਆਪਣਾ ਨਾਮ ਬੋਲ ਕੇ ਅੱਜ ਜਿਹੜਾ ਡੀਟੀਓ ਦਫ਼ਤਰ ਆਏ ਹੋ ਸਰ?
ਹਾਂਜੀ, ਮੇਰਾ ਨਾਮ doctor Charanjit Singh Chetanpura, People for Human Rights ਤੋਂ ਚੀਫ, ਔਰ ਮੇਰੇ ਨਾਲ ਪਰਸਨ ਆਏ ਨੇ। ਸਾਨੂੰ ਅੱਜ ਅਸੀਂ ਆਏ ਆ ਡੀਟੀਓ ਆਫਿਸ ਤੇ ਅਸੀਂ ਇਹਦੇ ਵਿੱਚ ਜਦੋਂ ਆਏ ਆ ਨਾ, ਤੇ ਇਸ ਆਫਿਸ ਦੇ ਵਿੱਚ ਅਸੀਂ ਇੱਕ ਚਲਾਨ ਲੈ ਕੇ ਆਏ ਸੀਗੇ। ਸਾਡੇ ਮੇਰੇ ਪਰਸਨ ਸੈਕਟਰੀ ਮੇਰੇ ਨੇ ਪਾਰ ਸ਼ਰਮਾ ਜੀ, ਉਹ ਲੈ ਕੇ ਆਏ ਸੀਗੇ। ਲੇਕਿਨ ਰਸਤੇ ਦੇ ਵਿੱਚ ਜਿਹੜੇ ਇਹਨਾਂ ਨੂੰ ਨਾ ਪਰਸਨ ਮਿਲ ਗਏ ਜਿਹੜੇ ਏਜੰਟ ਬਾਹਰ ਖੜੇ ਨੇ, ਏਜੰਟ ਬਾਹਰ ਖੜੇ ਨੇ, ਲੇਕਿਨ ਉਹਦਾ ਹਜ਼ਾਰ ਰੁਪਏ ਜੁਰਮਾਨਾ ਬਣਦਾ ਸੀਗਾ, ਬਟ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਪੱਚੀ ਸੌ ਰੁਪਇਆ ਦੇ ਦਿਓ। ਪਰ ਇਹਨਾਂ ਨੇ ਮੈਨੂੰ ਗੱਲ ਕੀਤੀ, ਮੈਂ ਕਿਹਾ ਅਜੇ ਤੁਸੀਂ ਦੇਖੋ, ਜਦੋਂ ਮੈਂ ਇੱਥੇ ਆਇਆ ਉਹ ਮੈਨੂੰ ਵੇਖ ਕੇ ਜਾਂ ਭੱਜ ਗਏ ਜਾਂ ਦੇਖਿਆ ਨਹੀਂ, ਨਾ ਮੇਰੇ ਕੋਲ ਖੜੇ ਆ ਨਾ ਮੈਨੂੰ ਮਿਲੇ ਆ। ਲੇਕਿਨ ਇਹਨਾਂ ਨੇ ਜਦੋਂ ਕਿਹਾ ਮੈਂ ਮੈਨੂੰ ਦਿਖਾਓ, ਮਗਰੋਂ ਦਿਖੇ ਨਹੀਂ ਉਹ। ਫਿਰ ਅਸੀਂ ਇਹ ਸੰਬੰਧਿਤ ਜਿਹੜਾ ਮਹਿਕਮਾ ਸੀਗਾ, ਆਰਟੀਓ ਆਫਿਸ ਦੇ ਅਸਿਸਟੈਂਟ ਜਤਿੰਦਰ ਸਿੰਘ ਜੇਡੀ, ਉਹਨਾਂ ਦੇ ਆਫਿਸ ਦੇ ਖਿੜਕੀ ਤੇ ਅਸੀਂ ਬਾਹਰ ਆਏ ਆ। ਫਿਰ ਉਹਨਾਂ ਨਾਲ ਗੱਲਬਾਤ ਕੀਤੀ, ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਸਾਨੂੰ ਏਜੰਟ ਮਿਲਿਆ ਤੇ ਇਹ ਕਿਉਂ ਕੰਮ ਕਰ ਰਹੇ ਨੇ, ਇਹੋ ਜਿਹਾ ਕੰਮ ਕਿਉਂ ਕਰ ਰਹੇ ਹੋ? ਕਹਿੰਦੇ ਵੀ ਸਾਨੂੰ ਇਹ ਪ੍ਰੋਬਲਮ ਜਿਹੜੀਆਂ ਅੱਗੇ ਵੀ ਸਾਨੂੰ ਬਹੁਤ ਪ੍ਰੋਬਲਮ ਆਉਂਦੀਆਂ, ਮੇਰੇ ਨਾਂ ਤੇ ਜਿਹੜੀਆਂ ਇਸ ਤਰ੍ਹਾਂ ਇਸ ਤਰ੍ਹਾਂ ਠੱਗੀਆਂ ਵੱਜਦੀਆਂ, ਤੁਸੀਂ ਚੰਗਾ ਕੀਤਾ ਪੈਸੇ ਨਹੀਂ ਦਿੱਤੇ ਉਹਨਾਂ ਨੂੰ। ਬਟ ਮੈਂ ਇਹ ਗੱਲ ਕਰਨੀ ਚਾਹਾਂਗਾ ਤੁਹਾਡੇ ਮੀਡੀਆ ਮੀਡੀਆ ਦੇ ਰਾਹੀਂ ਜਿਹੜਾ ਉਹ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹਾਂਗਾ ਕਿ ਜਤਿੰਦਰ ਪਾ- ਜਤਿੰਦਰ ਸਿੰਘ ਜੇਡੀ ਜਿਹੜੇ ਅਸਿਸਟੈਂਟ ਆਰਟੀਓ, ਉਹ ਇੱਕ ਇਮਾਨਦਾਰ ਆਦਮੀ ਨੇ ਤੇ ਚੰਗੇ ਆਦਮੀ ਨੇ, ਜਿਨ੍ਹਾਂ ਨੇ ਸਾਨੂੰ ਸਹੀ ਸਲਾਹ ਦਿੱਤੀ ਹੈ ਔਰ ਆਉਣ ਵਾਲੇ ਜਿਹੜੇ ਕੋਈ ਵੀ ਪਰਸਨ ਆਉਂਦਾ ਵਾ ਜਾਂ ਕੋਈ ਵੀ ਜਿਹੜਾ ਆਉਂਦਾ ਵਾ, ਇੱਕ ਗਰੀਬ ਤੋਂ ਗਰੀਬ ਬੰਦਾ ਆਉਂਦਾ, ਉਹਨਾਂ ਨੂੰ ਵੀ ਸਹੀ ਸਲਾਹ ਦਿੰਦੇ ਆ। ਮੈਂ ਇਹ ਗੱਲ ਕਹਾਂਗਾ, ਇਹਨਾਂ ਦੀ ਇਮਾਨਦਾਰੀ ਜਿਹੜੀ ਹੈ ਉਹ ਇੱਕ ਮੂੰਹੋਂ ਬੋਲਦੀ ਹੈ ਇਮਾਨਦਾਰੀ। ਜਤਿੰਦਰ ਸਿੰਘ ਜੇਡੀ, ਅਸਿਸਟੈਂਟ ਆਰਟੀਓ।
ਕਰ ਦਿਆਂਗੇ, ਪਰ ਡੀਟੀਓ ਦਫ਼ਤਰ ਦੇ ਅੰਦਰ ਜਿਹੜੀ ਕਰਪਸ਼ਨ ਹੈ, ਤੁਹਾਨੂੰ ਲੱਗਦਾ ਉਹ ਖਤਮ ਹੋਈ ਹੈ?
ਕਿ ਮੈਂ ਇਹ ਗੱਲ ਕਰਨੀ ਚਾਹਾਂਗਾ, ਜਦੋਂ ਮੈਂ ਇੱਥੇ ਪਹੁੰਚਿਆ ਵਾਂ, ਲੇਕਿਨ ਜਦੋਂ ਮੈਂ ਇਹ ਖਿੜਕੀ ਸੰਬੰਧਿਤ ਜਿਹੜਾ ਆ ਮੇਰੇ ਕੋਲ ਹੈ ਜੇ ਆਰਸੀ ਤੇ ਪਲੱਸ ਮੇਰੇ ਕੋਲ ਜਿਹੜੀ ਸਲਿੱਪ ਆ ਉਹ ਮੇਰੇ ਕੋਲ ਹੈਗੀ ਹੈ, ਲੇਕਿਨ ਜਦੋਂ ਮੈਂ ਕਟਵਾਈ ਆ ਉਦੋਂ ਇਹ ਸੰਬੰਧਿਤ ਜਿਹੜੇ ਜਤਿੰਦਰ ਸਿੰਘ ਜੇਡੀ ਆਰਟੀਓ ਅਸਿਸਟੈਂਟ, ਉਹਨਾਂ ਕੋਲ ਆਇਆ ਤੇ ਮੈਨੂੰ ਲੱਗਦਾ ਵੀ ਇੱਥੇ ਜਿਹੜੀ ਜਿਹੜੀ ਕਰਪਸ਼ਨ ਆ ਇੱਥੇ ਨਹੀਂ ਹੁੰਦੀ, ਲੇਕਿਨ ਜਿਹੜੇ ਬਾਹਰ ਏਜੰਟ ਆ ਉਹ ਕਾਫੀ ਕਰਦੇ। ਉਹ ਜੇਕਰ ਉੱਥੇ ਮੇਰੀ ਨੌਲੇਜ ਵਿੱਚ ਨਹੀਂ ਹੈ ਕਿ ਉੱਥੇ ਜੇ ਜਿਹੜੇ ਟਰੈਕ ਦੇ ਉੱਤੇ ਜਿੱਥੇ ਟੈਸਟਿੰਗ ਹੁੰਦੀ ਹੈ, ਜਿੱਥੇ ਟੈਸਟ ਡਰਾਈਵ ਜਿਹਨੂੰ ਕਹਿੰਦੇ ਆਪਾਂ ਟੈਸਟ ਲੈਣਾ ਜਾਂ ਟੈਸਟ ਦੇਣਾ, ਜਿੱਥੇ ਟੈਸਟ ਹੋਣ ਡਿਆ ਵਾ ਡਰਾਈਵਿੰਗ ਦਾ, ਜੇਕਰ ਉੱਥੇ ਵੀ ਕਰਪਸ਼ਨ ਹੁੰਦੀ ਹੈ ਤਾਂ ਮੈਂ ਕਹਾਂਗਾ ਵੀ ਇਹ ਸਰਾਸਰ ਸਾਡੀ ਜਿਹੜੀ ਪਬਲਿਕ ਨਾਲ ਖਿਲਵਾੜ ਹੋ ਰਿਹਾ, ਕਿਉਂਕਿ ਜੇਕਰ ਇੱਕ ਬੰਦੇ ਕੋ ਆਪਾਂ ਇਹ ਰਿਸ਼ਵਤ ਲੈ ਕੇ ਉਹਨੂੰ ਲਾਇਸੈਂਸ ਦੇਵਾਂਗੇ ਤੇ ਉਹ ਬੰਦੇ ਅ- ਅਕਸਰ ਮਾਰੇਗਾ ਮਾਰੇਗਾ।
ਹਰ ਬੰਦੇ ਨੂੰ ਉਹ ਦੜੇਗਾ। ਜਦੋਂ ਬੰਦਾ ਕੋਈ ਜਾਏਗਾ, ਉਹਨੂੰ ਡਰਾਈਵਿੰਗ ਨਹੀਂ ਆਉਂਦੀ ਹੋਵੇ ਤੇ ਗੱਡੀ ਉੱਤੇ ਚੜਾਏਗਾ ਤੇ ਬੰਦਾ, ਹਰ ਇੱਕ ਬੰਦੇ ਦੀ ਮੌਤ ਹੋਣੀ ਲਾਜ਼ਮੀ ਹੈ ਜੇਕਰ ਆਪਾਂ ਕਰਪਸ਼ਨ ਦੇ ਨਾਲ ਕੰਮ ਕਰਾਂਗੇ। ਵਿਦਆਊਟ ਕਰਪਸ਼ਨ ਕਰਾਂਗੇ ਤੇ ਸਾਡੀ ਵੀ ਸੇਫਟੀ ਹੈ, ਸਾਡੀ ਪਬਲਿਕ ਦੀ ਵੀ ਸੇਫਟੀ ਹੈ, ਸਾਡੇ ਡਿਪਾਰਟਮੈਂਟ ਦੀ ਵੀ ਸੇਫਟੀ।
ਜਿਹੜੇ ਕਰ ਰਹੇ ਆ, ਉਹਨਾਂ ਦੇ ਖਿਲਾਫ ਕੀ ਮੰਗ ਕਰਦੇ ਸੀ?
ਮੈਂ ਗੱਲ ਕਰਨੀ ਚਾਹਾਂਗਾ, ਮੈਂ ਆਰਟੀਓ ਸਾਹਿਬ ਨੂੰ ਵੀ ਮੈਂ ਅਪੀਲ ਕਰਨੀ ਚਾਹਾਂਗਾ ਆਪਣੇ ਪੀਪਲ ਫਾਰ ਹਿਊਮਨ ਰਾਈਟਸ ਦੇ ਰਾਹੀਂ ਵੀ ਜੇਕਰ ਆਰਟੀਓ ਸਾਹਿਬ ਤੁਸੀਂ ਏਜੰਟਾਂ ਨੂੰ ਨੱਥ ਪਾਓ। ਜੇਕਰ ਤੁਸੀਂ ਨਹੀਂ ਨੱਥ ਪਾਉਂਦੇ ਤੇ ਇੱਕ ਹਫ਼ਤੇ ਤੱਕ ਅਸੀਂ ਤੁਹਾਨੂੰ ਟਾਈਮ ਦਿੰਨੇ ਆ, ਇੱਕ ਹਫ਼ਤੇ ਤੋਂ ਬਾਅਦ ਅਸੀਂ ਨੱਥ ਪਾ ਕੇ ਵਿਖਾਵਾਂਗੇ। ਆਰਟੀਓ ਸਾਹਿਬ, ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਬੇਨਤੀ ਨੂੰ ਕਬੂਲ ਕਰ ਲਿਓ, ਨਹੀਂ ਤੇ ਫਿਰ ਅਸੀਂ ਆਵਾਂਗੇ ਤੇ ਫਿਰ ਸਾਡੇ ਤੇ ਗਿਲਾ ਨਾ ਕਰਨਾ ਵੀ ਸਾਡਾ ਕੋਈ ਏਜੰਟ ਵਿੱਚ ਹੈ।
ਪੀਪਲ ਫਾਰ ਹਿਊਮਨ ਰਾਈਟ ਜਿਹੜੇ ਅੱਜ ਆਏ, ਕੀ ਮਸਲਾ ਇਹਨਾਂ ਦਾ?
ਸਰ, ਇਹ ਤੇ ਮੈਨੂੰ ਅੱਜ ਹੀ ਮਿਲਿਆ, ਚਲਾਨ ਭੁਗਤਣ ਲਈ ਆਏ ਸੀ ਤੇ ਜੋ ਇਹਨਾਂ ਦਾ ਚਲਾਨ ਬਣਦਾ ਸੀ ਉਹ ਇਹਨਾਂ ਦਾ ਭੁਗਤਾਨ ਕਰ ਦਿੱਤਾ ਗਿਆ। ਜੋ ਇਹਨਾਂ ਦੇ ਡਾਕੂਮੈਂਟ ਹੈਗੇ ਸੀ ਉਹ ਰਿਲੀਜ਼ ਕਰ ਦਿੱਤਾ ਗਿਆ।
ਸਰ ਆਏ
ਸਰ, ਏਜੰਟ ਏਜੰਟ ਹੁਣ ਕੋਈ ਰੋਕ ਪਬਲਿਕ ਨੂੰ ਕਿੱਦਾਂ ਰੋਕ ਰਿਹਾ, ਇਹ ਤੇ ਗੱਲ ਕੋਈ ਵਾਜਬ ਨਹੀਂ ਲੱਗਦੀ ਵੀ ਮਤਲਬ ਏਜੰਟ ਪਬਲਿਕ ਨੂੰ ਥੋੜੀ, ਪਬਲਿਕ ਦਾ ਦਫ਼ਤਰ ਹੈ, ਪਬਲਿਕ ਨੇ ਆਉਣਾ। ਏਜੰਟ ਕੋਲ ਇਸ ਤਰ੍ਹਾਂ ਦੀ ਕੋਈ ਪਾਵਰ ਨਹੀਂ ਵੀ ਪਬਲਿਕ ਨੂੰ ਰੋਕੇ। ਹਾਂ, ਉਹਨੂੰ ਵਰਗਲਾ ਕੇ।